ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਪ੍ਰੋਫਟ ਬਲਜਿੰਦਰ ਸਿੰਘ ਦੇ ਇਸ ਕੇਸ ਦੇ ਵਿੱਚ ਰਾਜਨੀਤੀ ਦਾ ਬਹੁਤ ਵੱਡਾ ਪ੍ਰਭਾਵ ਰਿਹਾ ਹੋਵੇ ਜਾਂ ਧਰਮ ਦੀ ਆੜ ਦੇ ਵਿੱਚ ਜਿਹੜੀ ਆ ਬਲਜਿੰਦਰ ਸਿੰਘ ਨੂੰ ਇਹ ਸਜ਼ਾ ਜਿਹੜੀ ਆ ਦਿੱਤੀ ਗਈ ਆ, ਤਾਂ ਕਾਨੂੰਨ ਦੇ ਮਾਹਿਰ ਜਿਹੜੇ ਨੇ, ਜੇ ਉਹਨਾਂ ਦੀ ਮੰਨੀ ਜਾਵੇ ਤਾਂ ਇਹ ਸੁਣਿਆ ਜਾਂਦਾ ਵਾ ਕਿ ਇਸ ਕੇਸ ਦੇ ਵਿੱਚ 7.5 ਸਾਲ ਸਜ਼ਾ ਜਾਂ 10 ਸਾਲ ਸਜ਼ਾ ਹੋ ਸਕਦੀ ਸੀ। ਔਰ ਉਹ ਪਰਮੇਸ਼ਰ ਤੁਹਾਡੀਆਂ ਅਕਲਾਂ ਨੂੰ ਤੇ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨ ਦੀ, ਪਰ ਕੁੱਤੇ ਜਿੰਨੇ ਮਰਜ਼ੀ ਭੌਂਕ ਲੈਣ, ਸ਼ੇਰ ਕਦੇ ਨਹੀਂ ਬਣ ਸਕਦੇ। ਇਸ ਕਰਕੇ ਇਹਨਾਂ ਕੁੱਤਿਆਂ ਨੂੰ ਮੈਂ ਚੇਤਾਵਨੀ ਦਿੰਦਾ ਵਾਂ ਕਿ ਆਪਣੀ ਜ਼ਬਾਨ ਤੇ ਲਗਾਮ ਦਿਓ। ਮਸੀਹ ਲੋਕ ਪਿਆਰ ਕਰਨ ਵਾਲੇ ਔਰ ਸਹਿਣਸ਼ੀਲਤਾ ਰੱਖਣ ਵਾਲੇ ਲੋਕ ਨੇ। ਮੈਂ ਇੱਥੇ ਕਿਸੇ ਨੂੰ ਦੋਸ਼ੀ ਜਾਂ ਕਿਸੇ ਨੂੰ ਕਲੀਨ ਚਿੱਟ ਦੇਣ ਦੀ ਗੱਲ ਨਹੀਂ ਕਰ ਰਿਹਾ। ਮੈਂ ਸਿਰਫ ਗੱਲ ਕਰ ਰਿਹਾ ਵਾਂ ਕਿ ਖੁਦਾ ਦਾ ਪਾਕ ਕਲਾਮ ਸਾਨੂੰ ਸਿਖਾਉਂਦਾ ਵਾ, ਫੈਸਲਾ ਕਰਨਾ ਸਾਡੇ ਹੱਥ ਵਿੱਚ ਨਹੀਂ ਆ। ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਪਵਿੱਤਰ ਨਾਮ ਵਿੱਚ ਤੁਹਾਨੂੰ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਰਾਜਵਿੰਦਰ ਮਸੀਹ ਅੰਮ੍ਰਿਤਸਰ ਤੋਂ ਆ ਗਿਆ ਇੱਕ ਵਾਰੀ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਵਿਰੋਧੀਆਂ ਦੇ ਮੂੰਹ ਦੇ ਉੱਤੇ ਛਿੱਕੀਆਂ ਚਾੜ੍ਹਨ ਵਾਸਤੇ। ਮੇਰੇ ਅਜ਼ੀਜ਼, ਮੇਰੇ ਪਿਆਰੇ ਭੈਣੋ ਭਰਾਓ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਵਾਸਤੇ ਜਾ ਰਿਹਾ ਵਾਂ ਇੱਕ ਬਹੁਤ ਹੀ ਅਹਿਮ ਮੁੱਦਾ, ਜਿਹੜਾ ਕਿ ਤੁਸੀਂ ਵੇਖ ਰਹੇ ਜੇ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਮਗਿਆ ਹੋਇਆ ਵਾ, ਗਹਿਮਾ ਗਹਿਮ ਚੱਲ ਰਿਹਾ ਵਾ। ਮੁੱਦਾ ਅੱਜ ਪ੍ਰੋਫਟ ਬਲਜਿੰਦਰ ਸਿੰਘ ਦਾ ਵਾ, ਜੋ ਕਿ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਜੇ। ਬਹੁਤ ਸਾਰੇ ਲੋਕ ਅੱਜ ਪ੍ਰੋਫਟ ਬਲਜਿੰਦਰ ਸਿੰਘ ਦੇ ਇਸ ਮੁੱਦੇ ਨੂੰ ਲੈ ਕੇ ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੇ ਜਿਹੜੇ ਵਿਊ ਨੇ ਉਹ ਰੱਖ ਰਹੇ ਨੇ। ਪਰ ਮੇਰੇ ਪਿਆਰੇ ਦੋਸਤੋ, ਇਸ ਜਗ੍ਹਾ ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਉਸ ਬੀਬੀ ਦੀ, ਜਿਹਨੇ ਲਗਭਗ ਕੋਈ 5-7 ਸਾਲ ਪਹਿਲਾਂ ਪ੍ਰੋਫਟ ਦੇ ਉੱਤੇ ਮੁਕੱਦਮਾ ਦਰਜ ਕਰਾਇਆ। ਔਰ ਉਹ ਜਦੋਂ ਚਰਚ ਦੇ ਲੋਕਾਂ ਨੂੰ ਪੁੱਛਿਆ ਜਾਂਦਾ ਹੈ ਤੇ ਉਹ ਬੀਬੀ ਕੁਝ ਸਮਾਂ ਪਹਿਲਾਂ ਚਰਚ ਦੀ ਮੈਂਬਰ ਰਹੀ ਆ ਔਰ ਚਰਚ ਦੀ ਐਕਟਿਵ ਮੈਂਬਰ ਰਹੀ ਆ। ਔਰ ਦੱਸਿਆ ਜਾਂਦਾ ਹੈ ਕਿ ਚਰਚ ਦੇ ਜਿਹੜੇ ਚੰਦਾ ਸੀਗਾ ਜਾਂ ਜਿਹੜਾ ਕੋਈ ਦਸਵੰਧ ਆਉਂਦਾ ਸੀਗਾ ਜਾਂ ਜਿਹੜਾ ਕੋਈ ਪੈਸਾ ਟਕਾ ਉਹਨਾਂ ਦਾ ਇਕੱਠਾ ਹੁੰਦਾ ਸੀਗਾ, ਉਸ ਡਿਪਾਰਟਮੈਂਟ ਦੇ ਵਿੱਚ ਬੀਬੀ ਕੰਮ ਵੀ ਕਰਦੀ ਸੀਗੀ। ਔਰ ਉੱਥੋਂ ਪੈਸਿਆਂ ਦਾ ਕਾਫੀ ਵੱਡਾ ਗਬਨ ਕਰਨ ਤੋਂ ਬਾਅਦ ਉਸ ਚਰਚ ਕਮੇਟੀ ਨੇ ਜਦੋਂ ਇਹਨੂੰ ਉੱਥੋਂ ਬਾਹਰ ਕੱਢ ਦਿੱਤਾ, ਉਸ ਕਮੇਟੀ ਦੇ ਉਸ ਚਰਚ ਦੇ ਵਿੱਚੋਂ ਬਾਹਰ ਕੱਢਿਆ, ਤੇ ਉਹਨਾਂ ਦਿਨਾਂ ਦੇ ਦੌਰਾਨ ਇਸ ਬੀਬੀ ਨੇ ਉਹਦੇ ਪ੍ਰੋਫਟ ਦੇ ਉੱਤੇ ਜਿਹੜਾ ਸੀਗਾ ਉਹ ਮੁਕੱਦਮਾ ਦਰਜ ਕਰਵਾਇਆ ਵਾ।
ਔਰ ਅੱਜ ਜਦੋਂ ਪ੍ਰੋਫਟ ਨੂੰ ਨਿਆਂਪਾਲਕਾਂ ਨੇ ਉਹ ਫੈਸਲਾ ਸੁਣਾ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਵਾ, ਤੇ ਅੱਜ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ, ਇਸ ਬੀਬੀ ਦੇ ਕਿਰਦਾਰ ਦੇ ਬਾਰੇ, ਇਸ ਬੀਬੀ ਦੇ ਚਰਿੱਤਰ ਦੇ ਬਾਰੇ ਲੋਕ ਬੋਲ ਰਹੇ ਨੇ। ਜਿਸ ਤਰ੍ਹਾਂ ਵੇਖਣ ਦੇ ਵਿੱਚ ਆਇਆ ਵਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਈਸਾਈ ਆਗੂ ਜਿਹੜਾ ਵਾ, ਉਹਨਾਂ ਨੇ ਜਲੰਧਰ ਤੋਂ ਇਹ ਖਬਰ ਦਿੱਤੀ, ਇਹ ਬਿਆਨ ਦਿੱਤਾ ਕਿ ਇਸ ਬੀਬੀ ਨੇ ਪਿਛਲੇ ਦਿਨਾਂ ਦੇ ਵਿੱਚ ਪ੍ਰੋਫਟ ਬਲਜਿੰਦਰ ਸਿੰਘ ਤੋਂ ਪਹਿਲਾਂ ਦੋ ਹੋਰ ਐਸੇ ਮਨੁੱਖ ਹੀ ਸੀਗੇ ਜਿਨ੍ਹਾਂ ਦੇ ਉੱਤੇ ਉਹਨੇ ਇਹ ਮੁਕੱਦਮਾ ਦਰਜ ਕਰਾਇਆ ਰੇਪ ਦਾ, ਔਰ ਜਦੋਂ ਅਦਾਲਤ ਦੇ ਵਿੱਚ ਉਹ ਮੁਕੱਦਮੇ ਪਹੁੰਚੇ ਤਾਂ ਉੱਥੇ ਇਹ ਬੀਬੀ ਜਿਹੜੀ ਆ ਮਾਫੀ ਮੰਗ ਕੇ ਇਹਨੇ ਆਪਣਾ ਛੁਟਕਾਰਾ ਕਰਾਇਆ ਵਾ। ਫਿਰ ਹੁਣ ਜਦੋਂ ਅਗਲੀ ਇੱਕ ਰਿਕਾਰਡਿੰਗ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਆ, ਉਹਦੇ ਵਿੱਚ ਇਸ ਬੀਬੀ ਦੇ ਸਹੁਰਾ ਸਾਹਿਬ ਜੀ ਇਹ ਗੱਲ ਕਹਿ ਰਹੇ ਨੇ ਵੀ ਇਸ ਔਰਤ ਦਾ ਇਹ ਜਿਹੜਾ ਵਾ ਇਹਦਾ ਧੰਦਾ ਵਾ, ਇਹ ਪਹਿਲਾਂ ਤੇ ਜਿਹੜੇ ਸਰਮਾਇਆਦਾਰ ਬੰਦੇ ਇਹ ਵੇਖਦੀ ਆ, ਫਿਰ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ ਆ, ਫਿਰ ਉਹਨਾਂ ਨੂੰ ਇਹ ਹਰਾਸਮੈਂਟ ਕਰਦੀ ਆ, ਫਿਰ ਉਹਨਾਂ ਨੂੰ ਇਹ ਟੌਰਚਰ ਕਰਦੀ ਆ, ਤੇ ਫਿਰ ਉਹਨਾਂ ਨੂੰ ਇਹ ਬਲੈਕਮੇਲ ਕਰਦੀ ਆ, ਫਿਰ ਇਸ ਤਰ੍ਹਾਂ ਦੇ ਕੇਸ ਦਰਜ ਕਰਾ ਕੇ ਉਹਨਾਂ ਕੋਲ ਮੋਟੀਆਂ ਰਕਮਾਂ ਵਸੂਲ ਕਰਦੀ ਹੈ। ਇਸ ਕਰਕੇ ਮੇਰੇ ਪਿਆਰਿਓ, ਜ਼ਰੂਰੀ ਇਹ ਆ ਕਿ ਇਸ ਬੀਬੀ ਦੇ ਕਿਰਦਾਰ ਦੇ ਉੱਤੇ, ਇਸ ਬੀਬੀ ਦੇ ਚਰਿੱਤਰ ਦੇ ਉੱਤੇ ਵੀ ਤੁਹਾਨੂੰ ਜ਼ਰੂਰ ਵੇਖਣਾ ਚਾਹੀਦਾ ਹੈ। ਔਰ ਇਸ ਦੇ ਨਾਲ ਹੀ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਪ੍ਰੋਫਟ ਬਲਜਿੰਦਰ ਸਿੰਘ ਦੇ ਇਸ ਕੇਸ ਦੇ ਵਿੱਚ ਰਾਜਨੀਤੀ ਦਾ ਬਹੁਤ ਵੱਡਾ ਪ੍ਰਭਾਵ ਰਿਹਾ ਹੋਵੇ, ਕਿਉਂਕਿ ਜਿਸ ਤਰ੍ਹਾਂ ਅਕਸਰ ਹੀ ਇੱਕ ਰਾਜਨੀਤੀ ਦਾ ਬੜਾ ਵੱਡਾ ਪੈਂਤੜਾ ਵਾ, ਉਹ ਕਹਿੰਦੇ ਨੇ ਵੀ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਬੱਕਰੀ ਦਾ ਇਸਤੇਮਾਲ ਕੀਤਾ ਜਾਂਦਾ ਵਾ, ਤੇ ਇੱਥੇ ਵੀ ਕੁਝ ਇਸ ਤਰ੍ਹਾਂ ਦਾ ਵੇਖਣ ਨੂੰ ਮਿਲਿਆ ਵਾ ਕਿ ਜਿਨ੍ਹਾਂ ਦਿਨਾਂ ਦੇ ਵਿੱਚ ਪ੍ਰੋਫਟ ਨੂੰ ਸਜ਼ਾ ਹੁੰਦੀ ਏ, ਉਹਨਾਂ ਦਿਨਾਂ ਦੇ ਵਿੱਚ ਹੀ ਕਿਸੇ ਹੋਰ ਔਰਤ ਤੋਂ ਉੱਥੇ ਇਲਜ਼ਾਮ ਲਗਾਏ ਜਾਣੇ, ਫਿਰ ਉਹਨਾਂ ਦੇ ਦਫ਼ਤਰ ਦੀਆਂ ਵੀਡੀਓ ਜਿਹੜੀਆਂ ਸਾਹਮਣੇ ਆਉਣੀਆਂ, ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਇਸ਼ੂ ਜਿਹੜੇ ਨੇ ਉਹ ਤੁਸੀਂ Facebook ਤੇ ਵੇਖ ਰਹੇ ਜੇ, ਜਿਹੜੀਆਂ ਇਹ ਸਾਬਤ ਕਰਦੇ ਨੇ ਕਿ ਪ੍ਰੋਫਟ ਦਾ ਮੁਕੱਦਮਾ ਜਿਹੜਾ ਸੀਗਾ ਉਹਦੇ ਉੱਤੇ ਰਾਜਨੀਤੀ ਦਾ ਬਹੁਤ ਹੀ ਪ੍ਰਭਾਵ ਰਿਹਾ ਹੈ। ਜਿਸ ਤਰ੍ਹਾਂ ਵੇਖਿਆ ਜਾਵੇ ਤਾਂ ਕਾਨੂੰਨ ਦੇ ਮਾਹਿਰ ਜਿਹੜੇ ਨੇ, ਜੇ ਉਹਨਾਂ ਦੀ ਮੰਨੀ ਜਾਵੇ ਤਾਂ ਇਹ ਸੁਣਿਆ ਜਾਂਦਾ ਵਾ ਕਿ ਇਸ ਕੇਸ ਦੇ ਵਿੱਚ 7.5 ਸਾਲ ਸਜ਼ਾ ਜਾਂ 10 ਸਾਲ ਸਜ਼ਾ ਹੋ ਸਕਦੀ ਸੀ, ਪਰ ਉਹਨਾਂ ਨੂੰ ਤਾਏ ਉਮਰ ਕੈਦ ਜਿਹੜੀ ਦਿੱਤੀ ਗਈ ਆ ਉਹ ਵੀ ਕਿਸੇ ਰਾਜਨੀਤੀ ਦਾ ਪ੍ਰਭਾਵ ਆ, ਕਿਸੇ ਰਾਜਨੀਤੀ ਦੇ ਹੇਠ ਹਨ। ਇਸ ਲਈ ਦੋਸਤੋ, ਇਹਨਾਂ ਚੀਜ਼ਾਂ ਨੂੰ ਸਮਝਣਾ ਤੇ ਫੇਰ ਕੋਈ ਫੈਸਲਾ ਲੈਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਪਰ ਇੱਕ ਗੱਲ ਹੋਰ ਮੈਂ ਇੱਥੇ ਕਰ ਦਵਾਂ ਕਿ ਜਿਹੜੇ ਲੋਕਾਂ ਨੇ ਪ੍ਰੋਫਟ ਦੇ ਉੱਤੇ ਝੂਠੇ ਦੋਸ਼ ਲਾ ਕੇ, ਝੂਠੇ ਜਿਹੜੇ ਆ ਪ੍ਰੂਫ ਤਿਆਰ ਕਰਕੇ ਉਹਨੂੰ ਫਸਾਇਆ ਵਾ। ਇੱਥੇ ਇੱਕ ਮੈਂ ਖਾਸ ਚੇਤਾਵਨੀ ਤੁਹਾਨੂੰ ਦੇ ਕੇ ਜਾ ਰਿਹਾ ਵਾਂ ਕਿ ਯਾਦ ਰੱਖਿਓ, ਤੁਸੀਂ ਜਿਸ ਪਰਮੇਸ਼ਰ ਦੇ ਕੰਮ ਨੂੰ ਬਰਬਾਦ ਕਰਨ ਦੇ ਲਈ ਜਾਂ ਜਿਸ ਪਰਮੇਸ਼ਰ ਦੇ ਕੰਮ ਨੂੰ ਖਰਾਬ ਕਰਨ ਦੇ ਲਈ ਜਾਂ ਜਿਸ ਪਰਮੇਸ਼ਰ ਦੇ ਬੰਦੇ ਨੂੰ ਤੁਸੀਂ ਡੇਗਣ ਦੇ ਲਈ ਆਪਣਾ ਪੂਰਾ ਜ਼ੋਰ ਲਾ ਲਿਆ ਵਾ, ਉਹ ਪਰਮੇਸ਼ਰ ਮਹਾਨ ਆ ਔਰ ਉਹ ਪਰਮੇਸ਼ਰ ਤੁਹਾਡੀਆਂ ਅਕਲਾਂ ਨੂੰ ਤੇ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨ ਦੀ ਸ਼ਕਤੀ ਰੱਖਦਾ ਵਾ। ਇਸ ਕਰਕੇ ਦੋਸਤੋ ਕਿ ਜਿੱਦਣ ਕਿਤੇ ਉਹ ਪਰਮੇਸ਼ਰ ਦਾ ਕੋਪ ਜਿਹੜਾ ਵਾ ਉਹਨਾਂ ਲੋਕਾਂ ਤੇ ਆ ਗਿਆ ਤੇ ਬੜਾ ਔਖਾ ਹੋਵੇਗਾ। ਪਰ ਮੇਰੇ ਦੋਸਤੋ, ਮਸੀਹ ਲੋਕ, ਈਸਾਈ ਲੋਕ ਹਰ ਮਨੁੱਖ ਨੂੰ ਪਿਆਰ ਕਰਨ ਵਾਲੇ ਔਰ ਹਰ ਇੱਕ ਦੇ ਲਈ ਦੁਆ ਮੰਗਣ ਵਾਲੇ ਆ। ਅਸੀਂ ਤੁਹਾਡੇ ਲਈ ਦੁਆ ਮੰਗਾਂਗੇ ਕਿ ਪਰਮੇਸ਼ਰ ਦਾ ਕੋਪ ਜਿਹੜਾ ਵਾ ਉਹ ਤੁਹਾਡੇ ਉੱਤੇ ਨਾ ਆਵੇ ਔਰ ਤੁਹਾਡੀਆਂ ਨਸਲਾਂ ਬਚਾਈਆਂ ਜਾਣ। ਮੇਰੇ ਦੋਸਤੋ, ਕੁੱਤੇ ਜਿੰਨੇ ਮਰਜ਼ੀ ਭੌਂਕ ਲੈਣ, ਹੁਣ ਵੇਖਿਆ ਕਈ ਕੁੱਤੇ ਜਿਹੜੇ ਨੇ ਨਾ ਉਹ ਪਿੱਟ ਬੁੱਲ ਦੀ ਤਰ੍ਹਾਂ ਇਕੱਲੇ ਹੀ ਭੌਂਕਣ ਡਏ ਨੇ, ਤੇ ਕਈ ਜਗ੍ਹਾ ਤੇ ਮੈਂ ਵੇਖਿਆ ਵਾ ਕਈ ਕੁੱਤੇ ਝੁੰਡ ਬਣਾ ਬਣਾ ਕੇ ਤੇ ਭੌਂਕਣ ਡਏ ਨੇ ਮਸੀਹਤ ਦੇ ਖਿਲਾਫ, ਭੌਂਕਣ ਡਏ ਨੇ ਈਸਾਈਅਤ ਦੇ ਖਿਲਾਫ, ਭੌਂਕਣ ਡਏ ਨੇ ਪਾਸਟਰਾਂ ਦੇ ਖਿਲਾਫ। ਪਰ ਕੁੱਤੇ ਜਿੰਨੇ ਮਰਜ਼ੀ ਭੌਂਕ ਲੈਣ, ਸ਼ੇਰ ਕਦੇ ਨਹੀਂ ਬਣ ਸਕਦੇ। ਸ਼ੇਰ ਮਰਿਆ ਵੀ ਸ਼ੇਰ ਹੁੰਦਾ ਵਾ। ਇਸ ਕਰਕੇ ਇਹਨਾਂ ਕੁੱਤਿਆਂ ਨੂੰ ਮੈਂ ਚੇਤਾਵਨੀ ਦਿੰਦਾ ਵਾ ਕਿ ਆਪਣੀ ਜ਼ਬਾਨ ਤੇ ਲਗਾਮ ਦਿਓ। ਮਸੀਹ ਲੋਕ ਪਿਆਰ ਕਰਨ ਵਾਲੇ ਔਰ ਸਹਿਣਸ਼ੀਲਤਾ ਰੱਖਣ ਵਾਲੇ ਲੋਕ ਨੇ, ਇਸ ਕਰਕੇ ਉਹ ਲੜਾਈ ਦੀ ਗੱਲ ਨਹੀਂ ਕਰਦੇ। ਪਰ ਜੇ ਇਤਿਹਾਸ ਵੇਖਿਆ ਜਾਵੇ ਤੇ ਜਿੱਥੇ ਜਿੱਥੇ ਈਸਾਈਆਂ ਨੇ ਜੰਗਾਂ ਲੜੀਆਂ ਜਾਂ ਜਿੱਥੇ ਜਿੱਥੇ ਈਸਾਈਆਂ ਨੇ ਲੜਾਈਆਂ ਕੀਤੀਆਂ ਨੇ, ਉਹਨਾਂ ਫਿਰ ਰੀਝ ਦੇ ਨਾਲ ਮੰਜੀਆਂ ਠੋਕੀਆਂ ਨੇ। ਔਰ ਕਦੇ ਇਸ ਤਰ੍ਹਾਂ ਨਾ ਹੋਵੇ ਕਿ ਪੰਜਾਬ ਦੇ ਈਸਾਈਆਂ ਨੂੰ ਵੀ ਕੁਝ ਇਹੋ ਜਿਹੇ ਫੈਸਲੇ ਜਿਹੜੇ ਨੇ ਉਹ ਲੈਣੇ ਪੈਣ। ਇਸ ਕਰਕੇ ਮੇਰੇ ਦੋਸਤੋ, ਕੁਝ ਐਸੇ ਜਿਹੜੇ ਛਿਛੋਰੇ ਸ਼ਰਾਰੂ ਜਿਹੜੇ ਨੇ ਉਹ ਵੀ ਮੈਂ ਵੇਖੇ Facebook ਦੇ ਉੱਤੇ ਮਸੀਹਤ ਦੇ ਖਿਲਾਫ ਧਰਮਾਂ ਦੀਆਂ ਗੱਲਾਂ ਕਰ ਕਰਕੇ ਵੀਡੀਓ ਪਾ ਰਹੇ ਨੇ। ਇਹ ਉਹ ਛਿਛੋਰੇ ਨੇ ਜਿਹੜੇ ਸਿਰਫ ਤੇ ਸਿਰਫ ਵਿਊ ਲੈਣ ਦੇ ਚੱਕਰ 'ਚ ਲੱਗੇ ਹੋਏ ਨੇ। ਕੁਝ ਐਸੇ ਜਿਨ੍ਹਾਂ ਨੂੰ ਅਜੇ ਆਪਣਾ ਪਿਛਵਾੜਾ ਹੀ ਨਹੀਂ ਚੰਗੀ ਤਰ੍ਹਾਂ ਧੋਣਾ ਆਇਆ, ਉਹ ਧਰਮ ਦੀਆਂ ਗੱਲਾਂ ਕਰਨ ਡਏ ਨੇ। ਜਿਹੜੇ ਅਜੇ ਆਂਡੇ ਚੋਂ ਬਾਹਰ ਹੀ ਨਹੀਂ ਆਏ, ਉਹ ਧਰਮ ਮਸੀਹਾਂ ਨੂੰ ਸਿਖਾਉਣ ਦੀ ਗੱਲ ਕਰਨ ਡਏ ਨੇ। ਐਸੇ ਲੋਕਾਂ ਨੂੰ ਮੈਂ ਇਹ ਗੱਲ ਦੱਸ ਦਿੰਦਾ ਵਾਂ ਕਿ ਕੁੱਤਿਆਂ ਦੇ ਭੌਂਕਣ ਦੇ ਨਾਲ ਸ਼ੇਰ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਇਸ ਕਰਕੇ ਜ਼ਰੂਰੀ ਇਹ ਆ ਕਿ ਕੋਈ ਵੀ ਫੈਸਲਾ ਜਾਂ ਕੋਈ ਵੀ ਦਲੀਲ ਦੇਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੋ। ਆ ਜਿਹੜੇ ਕੁੱਤੇ Facebook ਤੇ ਭੌਂਕਣ ਡਏ ਆ ਨਾ, ਇਹ ਹਰ ਗਲੀ ਦੇ ਵਿੱਚ ਹਰ ਰੂੜੀ ਤੇ ਮੂੰਹ ਮਾਰਨ ਵਾਲੇ ਕੁੱਤੇ ਤੇ ਗੰਦ ਖਾਣ ਵਾਲੇ ਕੁੱਤੇ ਨੇ। ਤੇ ਸੂਰ ਜਿਹੜਾ ਵਾ ਉਹਨੂੰ ਜਿੰਨਾ ਮਰਜ਼ੀ ਨਵਾ ਧਵਾ ਲਓ, ਉਹਨੂੰ ਜਿੰਨਾ ਮਰਜ਼ੀ ਚੰਗੀ ਜਗ੍ਹਾ ਤੇ ਬਿਠਾ ਲਓ, ਉਹ ਫੇਰ ਗੰਦ ਵਿੱਚ ਹੀ ਮੂੰਹ ਮਾਰਦਾ ਵਾ। ਇਹ ਉਹ ਸੂਰ ਨੇ ਜਿਹੜੇ ਮਸੀਹੀਅਤ ਦੇ ਖਿਲਾਫ ਗੰਦ ਖਿਲਾਰਨ ਡਏ ਨੇ। ਇਹ ਉਹ ਕਾਂ ਨੇ ਜਿਨ੍ਹਾਂ ਨੇ ਕਾਵਾਂ ਰੋਲੀ ਬੜੀ ਪਾਈ ਆ, ਪਰ ਖਿਲਾਰਨ ਗੰਦ ਹੀ ਡਏ ਨੇ। ਇਸ ਕਰਕੇ ਮੇਰੇ ਪਿਆਰੇ ਭੈਣੋ ਭਰਾਵੋ, ਤੁਸੀਂ ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਜੇ, ਆਪਣੇ ਜ਼ਮੀਰ ਨੂੰ ਜਗਾਓ ਔਰ ਆਪਣੇ ਜ਼ਮੀਰ ਨੂੰ ਜਗਾ ਕੇ ਇਹਨਾਂ ਗੱਲਾਂ ਦੇ ਉੱਤੇ ਧਿਆਨ ਦਿਓ ਤੇ ਗੌਰ ਕਰੋ। ਪਰ ਕਿਤੇ ਨਾ ਕਿਤੇ ਉਹ ਫੈਸਲੇ ਦੇ ਵਿੱਚ ਵੀ ਰਾਜਨੀਤੀ ਖੇਡੀ ਗਈ ਹੈ। ਜਿਸ ਤਰ੍ਹਾਂ ਅਸੀਂ ਸ਼ੁਰੂ ਤੋਂ ਸੁਣਦੇ ਆਏ ਆ ਜਾਂ ਵੇਖਦੇ ਆਏ ਆ ਭਈ ਕਈ ਐਸੀਆਂ ਫਿਲਮਾਂ ਜਾਂ ਕਈ ਐਸੇ ਡਾਇਲੌਗ ਜਿਹੜੇ ਨੇ ਉਹ ਬੋਲੇ ਗਏ ਵੀ ਕਾਨੂੰਨ ਅੰਧਾ ਹੋਤਾ ਹੈ ਜਾਂ ਕਾਨੂੰਨ ਅੰਨ੍ਹਾ ਵਾ। ਔਰ ਜਿਸ ਤਰ੍ਹਾਂ ਨਿਆਂਪਾਲਿਕਾ ਦੇ ਵਿੱਚ, ਅਦਾਲਤਾਂ ਦੇ ਵਿੱਚ ਵੀ ਵੇਖਿਆ ਜਾਂਦਾ ਵਾ ਕਿ ਇੱਕ ਸਟੈਚੂ ਜਿਹੜਾ ਵਾ ਉਹ ਤਰਾਜ਼ੂ ਲੈ ਕੇ ਖੜਾ ਵਾ, ਉਸ ਸਟੈਚੂ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨ੍ਹੀ ਹੋਈ ਹੈ। ਮਹਿਸੂਸ ਹੋ ਰਿਹਾ ਵਾ ਕਿ ਜੋ ਕੁਝ ਅਸੀਂ ਸੁਣਦੇ ਆਏ ਆ ਜਾਂ ਜੋ ਕੁਝ ਅਸੀਂ ਵੇਖਦੇ ਆ, ਸ਼ਾਇਦ ਕਾਨੂੰਨ ਕਿਸੇ ਰਾਜਨੀਤੀ ਦੇ ਪ੍ਰਭਾਵਿਤ ਹੋ ਕੇ ਜਾਂ ਧਰਮ ਦੀ ਆੜ ਦੇ ਵਿੱਚ ਜਿਹੜੀ ਆ ਬਲਜਿੰਦਰ ਸਿੰਘ ਨੂੰ ਇਹ ਸਜ਼ਾ ਜਿਹੜੀ ਆ ਦਿੱਤੀ ਗਈ ਆ। ਮੈਂ ਅਦਾਲਤ ਨੂੰ ਵੀ ਬੇਨਤੀ ਕਰਾਂਗਾ ਕਿ ਜ਼ਰੂਰ ਇੱਕ ਵਾਰੀ ਦੁਬਾਰਾ ਜਿਹੜੇ ਪ੍ਰੂਫ ਅੱਜ ਸੋਸ਼ਲ ਮੀਡੀਆ ਦੇ ਉੱਤੇ ਉਸ ਬੀਬੀ ਦੇ ਖਿਲਾਫ ਇਕੱਠੇ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਵਿਚਾਰ ਕੀਤਾ ਜਾਵੇ। ਔਰ ਮੈਂ ਆਪਣੇ ਮਸੀਹ ਭੈਣ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ, ਤੁਸੀਂ ਦੁਆ ਕਰੋ, ਪਰਮੇਸ਼ਰ ਨਿਆਂ ਕਰਨ ਵਾਲਾ ਪਰਮੇਸ਼ਰ ਆ। ਮੈਂ ਇੱਥੇ ਕਿਸੇ ਨੂੰ ਦੋਸ਼ੀ ਜਾਂ ਕਿਸੇ ਨੂੰ ਕਲੀਨ ਚਿੱਟ ਦੇਣ ਦੀ ਗੱਲ ਨਹੀਂ ਕਰ ਰਿਹਾ। ਮੈਂ ਸਿਰਫ ਗੱਲ ਕਰ ਰਿਹਾ ਵਾਂ ਕਿ ਖੁਦਾ ਦਾ ਪਾਕ ਕਲਾਮ ਸਾਨੂੰ ਸਿਖਾਉਂਦਾ ਵਾ, ਫੈਸਲਾ ਕਰਨਾ ਸਾਡੇ ਹੱਥ ਵਿੱਚ ਨਹੀਂ ਆ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ।